ਨੇ ਮੈਨੂੰ email Pi that I've been selected and will be inducted in Brampton Sports Hall of Fame. So ਜਦੋਂ ਮੈਨੂੰ ਪਤਾ ਲੱਗਾ ਕਿ ਮੈਂ ਇਕੱਲਾ ਹੀ ਸੀ, it, it was a bit emotional, ਕਿਉਂਕਿ ਫਿਰ ਸਾਰੀ ਜ਼ਿੰਦਗੀ ਦੀ ਜਿਹੜੀ ਰੀਲ ਹੈ ਨਾ ਮੇਰੇ ਦਿਮਾਗ 'ਚ ਚੱਲਣ ਲੱਗ ਪਈ ਸੀ, and I was very very happy, of course, and honored. ਤਾਂ ਉਹ ਤੋਂ ਬਾਅਦ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿ ਐਕਚੁਅਲੀ ਇਹ ਮੈਂ ਨਹੀਂ ਜਿੱਤ ਰਿਹਾ, ਇਹ ਇਹ ਮੇਰੀ ਕਮਿਊਨਿਟੀ ਲਈ ਜਾਂ, ਕਿਉਂਕਿ ਮੈਂ ਉੱਦਾਂ ਕਹਿੰਦਾ ਨਹੀਂ, ਪਰ ਦੇ ਮੇਰੀ ਟਰੂ ਫੀਲਿੰਗ ਸੀ, ਇਹ ਮੇਰੀ ਕਮਿਊਨਿਟੀ ਲਈ ਆ।
ਇਸ ਵਾਰ ਦੇ Brampton sports hall of fame ਦੇ ਵਿੱਚ ਪੰਜਾਬੀ ਮੂਲ ਦੇ ਸੌਕਰ ਖਿਡਾਰੀ ਅਤੇ ਕੋਚ ਕੁਲਵੰਤ ਸਿੰਘ ਨਿੱਜਰ ਉਰਫ ਸਟੀਵ ਨਿੱਜਰ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ। ਸਟੀਵ ਨਿੱਜਰ ਟੋਰਾਂਟੋ ਦੇ ਮਸ਼ਹੂਰ ਸੌਕਰ ਕਲੱਬ ਟੋਰਾਂਟੋ ਬਲੇਜ਼ਰਸ ਦੇ ਪੇਸ਼ੇਵਰ ਗੋਲਕੀਪਰ ਰਹੇ ਹਨ ਅਤੇ ਕੈਨੇਡੀਅਨ ਪ੍ਰੋਫੈਸ਼ਨਲ ਸੌਕਰ ਲੀਗ ਵਿੱਚ ਕੋਚਿੰਗ ਵੀ ਕਰ ਚੁੱਕੇ ਹਨ। ਉਹਨਾਂ ਦਾ ਸੌਕਰ ਦਾ ਸਫ਼ਰ ਵੈਸਟ ਹੰਬਰ ਹਾਈ ਸਕੂਲ ਤੋਂ ਸ਼ੁਰੂ ਹੋਇਆ ਸੀ। ਨਿੱਜਰ ਦੱਸਦੇ ਹਨ ਕਿ ਸੌਕਰ ਉਹਨਾਂ ਨੂੰ ਖੂਨ ਵਿੱਚ ਹੀ ਮਿਲੀ ਸੀ। ਉਹਨਾਂ ਦੇ ਪਿਤਾ ਸੋਹਣ ਸਿੰਘ ਨਿੱਜਰ ਪੀਏਪੀ ਜਲੰਧਰ ਵਿੱਚ ਸੌਕਰ ਦੇ ਖਿਡਾਰੀ ਰਹੇ ਹਨ। ਨਿੱਜਰ ਦੱਸਦੇ ਹਨ ਕਿ ਬਚਪਨ ਵਿੱਚ ਹੀ ਉਹਨਾਂ ਦੇ ਮਾਤਾ ਉਹਨਾਂ ਅੱਗੇ ਗੇਂਦ ਰੋੜ੍ਹ ਦਿੰਦੇ ਸਨ।
ਜਦੋਂ ਪਿੰਡ ਤੋਂ ਮੇਰੀ ਮੰਮੀ ਨੇ ਜਾਣਾ ਹੁੰਦਾ ਸੀ ਪੇਕੇ, ਬਹੁਤ ਲੰਮੀ ਲੰਮਾ ਸਫ਼ਰ ਹੁੰਦਾ, ਤੁਰ ਕੇ ਜਾਣਾ ਹੁੰਦਾ, ਸੋ ਮੈਨੂੰ ਮੇਰੇ ਮੂਹਰੇ ਬਾਲ ਸੱਟ ਦਿੰਦੇ ਹੁੰਦੇ ਸੀਗੇ। ਮੈਂ ਬਾਲ ਉੱਥੋਂ ਡੁਮੇਲੀ ਤੋਂ ਲੈ ਕੇ ਸਿੱਧਾ ਚਾਂਦਪੁਰ ਤੱਕ ਵ ਕੇ ਕਰਦੇ ਜਾਣਾ, ਉਦੋਂ ਜਾਣਾ, ਉਹਨੇ ਬਾਲ ਲੈ ਲੈਣਾ, ਜਦੋਂ ਵਾਪਸ ਆਉਣਾ ਸੇਮ ਥਿੰਗ। ਸੋ ਉਦੋਂ ਦਾ ਮੇਰਾ ਬਹੁਤ ਬਾਲ ਨਾਲ ਪਿਆਰ ਸੀ। ਸੋ ਜਦੋਂ ਕੈਨੇਡਾ ਉੱਨੀ ਸੌ ਚੁਹੱਤਰ ਚ ਅਸੀਂ ਪਹਿਲੀਆਂ ਮੇਬੀ ਪੰਦਰਾਂ ਵੀਹ ਫੈਮਿਲੀ ਸੀ ਉਸ ਟਾਈਮ, ਸੋ ਨਾ ਇੰਗਲਿਸ਼ ਬੋਲ ਸਕਦੇ ਸੀ, ਨਾ ਖਾਣਾ, ਨਾ ਕਿਸੇ ਨੂੰ ਅੰਡਰਸਟੈਂਡਿੰਗ। ਸੋ ਜਿਹੜਾ ਫੁੱਟਬਾਲ ਦਾ ਪਿਆਰ ਸੀ ਨਾ ਮੈਨੂੰ ਉੱਦਾਂ ਹੀ ਸੀ। ਜਦੋਂ ਮੈਂ ਫਿਰ ਫੁੱਟਬਾਲ ਉੱਤੇ ਟੀਮ 'ਚ ਖੇਲਣ ਲੱਗਾ ਸਕੂਲ 'ਚ, ਮੈਨੂੰ ਸਾਰੇ ਆਪਣੀ ਇਸ਼ੂਜ਼, ਪ੍ਰੋਬਲਮ ਚੇਤਾ ਭੁੱਲ ਜਾਂਦਾ ਸੀ।
ਨਿੱਜਰ ਦੱਸਦੇ ਹਨ ਕਿ ਇਮੀਗ੍ਰੈਂਟ ਅਤੇ ਸਾਊਥ ਏਸ਼ੀਆਈ ਹੋਣ ਕਰਕੇ ਉਹਨਾਂ ਨੂੰ ਕਈ ਵਾਰ ਨਸਲਵਾਦ ਦਾ ਸਾਹਮਣਾ ਵੀ ਕਰਨਾ ਪਿਆ, ਪਰ ਨਿੱਜਰ ਅਨੁਸਾਰ ਖੇਡ ਲਈ ਉਹਨਾਂ ਦੀ ਜਿੱਦ, ਜਨੂੰਨ ਅਤੇ ਜਜ਼ਬੇ ਨੇ ਉਹਨਾਂ ਨੂੰ ਪ੍ਰੋਫੈਸ਼ਨਲ ਸੌਕਰ ਦਾ ਖਿਡਾਰੀ ਬਣਾਇਆ।
ਬਹੁਤ ਸੋਹਣਾ ਕੋਚ ਮਿਲਿਆ, ਮੈਂ ਗੋਲਕੀਪਰ ਸੀ, ਤਾਂ ਉਸ ਗੋਲਕੀਪਰ ਨੇ ਮੈਨੂੰ ਚਾਰ ਸਾਲ ਟ੍ਰੇਨਿੰਗ ਦਿੱਤੀ। ਫਿਰ ਉੱਨੀ ਸੌ ਪਚਾਸੀ 'ਚ ਮੈਨੂੰ ਇੰਗਲੈਂਡ ਭੇਜਿਆ, ਮੈਂ ਪੂਰਾ ਸਾਲ ਉੱਥੇ ਖੇਲਿਆ। ਤਾਂ ਛਿਆਸੀ 'ਚ ਜਦੋਂ ਵਾਪਸ ਆਇਆ, ਸਤਾਸੀ ਤੇ ਮੈਂ ਬਹੁਤ ਵੱਡਾ ਕਲੱਬ ਸੀ ਇੱਥੇ ਟੋਰਾਂਟੋ ਦਾ, ਟੋਰਾਂਟੋ ਬਲਿਜ਼ਰਡ ਸਾਕਰ ਕਲੱਬ, ਉਹਨਾਂ ਨੇ ਮੈਨੂੰ ਪ੍ਰੋਫੈਸ਼ਨਲੀ ਸਾਈਨ ਕੀਤਾ। ਉਸ ਟਾਈਮ ਮੈਂ ਪਹਿਲਾ ਆਪਣਾ ਮੁੰਡਾ ਸੀਗਾ ਕਮਿਊਨਿਟੀ ਦੇ ਵਿੱਚੋਂ, ਪੰਜਾਬੀ ਕਮਿਊਨਿਟੀ ਚੋਂ ਜਾਂ ਇੰਡੀਅਨ ਕਮਿਊਨਿਟੀ ਚੋਂ ਕਹਿ ਲਓ ਤੁਸੀਂ, ਜਿਨ੍ਹਾਂ ਨੇ ਇਸ ਲੈਵਲ ਤੇ ਮੈਂ ਪ੍ਰੋਫੈਸ਼ਨਲੀ ਖੇਲ ਰਿਹਾ ਸੀ।
ਨਿੱਜਰ ਕਹਿੰਦੇ ਹਨ ਕਿ ਭਾਵੇਂ ਸੱਤ ਮਈ ਨੂੰ ਉਹਨਾਂ ਨੂੰ ਬਰੈਂਪਟਨ ਦੇ ਸਪੋਰਟਸ ਹਾਲ ਆਫ ਫੇਮ ਵਿੱਚ ਸ਼ਾਮਲ ਕਰ ਲਿਆ ਜਾਵੇਗਾ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਾਈਚਾਰੇ ਵੱਲੋਂ ਕਦੇ ਵੀ ਬਣਦਾ ਮਾਣ ਸਤਿਕਾਰ ਅਤੇ ਹੱਲਾਸ਼ੇਰੀ ਨਹੀਂ ਦਿੱਤੀ, ਜਿਸ ਕਰਕੇ ਉਹਨਾਂ ਨੇ ਇੱਕ ਵਾਰ ਨਿਰਾਸ਼ ਹੋ ਕੇ ਖੇਡ ਨੂੰ ਹੀ ਛੱਡ ਦਿੱਤਾ ਸੀ ਅਤੇ ਬਰੈਂਪਟਨ ਹਿੱਟ ਨਾਮ ਦਾ ਕਲੱਬ ਵੀ ਜੋ ਉਹਨਾਂ ਨੇ ਖਰੀਦਿਆ ਸੀ, ਉਸ ਨੂੰ ਵੇਚ ਦਿੱਤਾ ਸੀ।
ਔਰ ਜਦੋਂ ਵੀ ਕੋਈ ਸਿੰਗਰ ਆਉਂਦਾ, ਕੋਈ ਬਸ ਅਠਾਰਾਂ ਵੀਹ ਹਜ਼ਾਰ ਬੰਦਾ ਜਾ ਕੇ ਉਹਨਾਂ ਨੂੰ ਰਾਈਟ ਅਵੇ ਪੈਸੇ ਦਿੰਦਾ। ਤਾਂ ਜਿਹੜੇ ਸਪੋਰਟਸਮੈਨ ਹੈ ਮੇਰੇ ਵਰਗੇ, ਮੇਰੇ ਵਰਗੇ ਹੋਰ ਵੀ ਬਹੁਤ ਹੈ, ਸਪੋਰਟ ਕਿਸੇ ਨੇ ਨਹੀਂ ਦਿੱਤੀ। ਹਾਲੇ ਜਦੋਂ ਅਵਾਰਡ ਮੈਨੂੰ ਯਾਨੀ ਕਿ ਪਤਾ ਲੱਗਾ, ਮੈਂ ਪਹਿਲਾਂ ਕਮਿਊਨਿਟੀ ਦਾ ਸੋਚਿਆ। ਤਾਂ ਉਹ ਤੋਂ ਬਾਅਦ ਫਿਰ ਮੈਂ ਗੇਮ ਛੱਡ ਗਿਆ ਸੀ ਦੋ ਹਜ਼ਾਰ ਪੰਜ ਤੋਂ।
ਨਿੱਜਰ ਕਹਿੰਦੇ ਹਨ ਕਿ ਭਾਵੇਂ ਉਹ ਅੰਤਰਰਾਸ਼ਟਰੀ ਜਾਂ ਕੌਮਾਂਤਰੀ ਸੌਕਰ ਦੇ ਖਿਡਾਰੀ ਨਹੀਂ ਬਣ ਸਕੇ ਹਨ, ਪਰ ਉਹ ਆਪਣੇ ਛੋਟੇ ਪੁੱਤਰ ਵਿੱਚ ਆਪਣਾ ਅਕਸ ਦੇਖਦੇ ਹਨ ਅਤੇ ਉਹ ਉਸ ਨੂੰ ਸੌਕਰ ਦੀਆਂ ਬੁਲੰਦੀਆਂ ਤੱਕ ਲੈ ਕੇ ਜਾਣਾ ਚਾਹੁੰਦੇ ਹਨ, ਜਿਸ ਕਰਕੇ ਉਹ ਆਪਣੇ ਬੇਟੇ ਨੂੰ ਲੈ ਕੇ ਹੁਣ ਸਪੇਨ ਵਿੱਚ ਰਹਿੰਦੇ ਹਨ ਅਤੇ ਉਹਨਾਂ ਦਾ ਬੇਟਾ ਹੁਣ ਸਪੇਨ ਦੇ ਮਹਿੰਗੇ ਕਲੱਬਾਂ ਨਾਲ ਫੁੱਟਬਾਲ ਖੇਡਦਾ ਹੈ ਅਤੇ ਅੰਡਰ ਸਤਾਰਾਂ ਫੀਫਾ ਵਰਲਡ ਕੱਪ ਦੀ ਕੁਆਲੀਫਾਇਰ ਲਈ ਤਿਆਰੀਆਂ ਕਰ ਰਿਹਾ ਹੈ। ਨਿੱਜਰ ਕਹਿੰਦੇ ਹਨ ਕਿ ਉਹਨਾਂ ਦਾ ਸੁਪਨਾ ਬਰੈਂਪਟਨ ਦੇ ਵਿੱਚ ਇੱਕ ਸਪੋਰਟਸ ਅਕੈਡਮੀ ਖੋਲ੍ਹਣਾ ਹੈ, ਜਿੱਥੇ ਸਾਊਥ ਏਸ਼ੀਆਈ ਬੱਚਿਆਂ ਨੂੰ ਵੱਖ-ਵੱਖ ਖੇਡਾਂ ਲਈ ਤਿਆਰ ਕੀਤਾ ਜਾ ਸਕੇ।